ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਵੱਡੀਆਂ ਮਿਰਚਾਂ ਦੀ ਸਬਜ਼ੀ। ਇਹ ਜਿਹੜੀਆਂ ਮਿਰਚਾਂ ਨੇ, ਇਹਦੇ ਵਿੱਚ ਆਪਾਂ ਨੇ ਟੱਕ ਲਾ ਲਿਆ, ਪਰ ਇਹ ਕੌੜੀਆਂ ਨਹੀਂ ਹੈਗੀਆਂ। ਇਹਦੇ ਵਿੱਚ ਹੁਣ ਆਪਾਂ ਮਸਾਲਾ ਲਵਾਂਗੇ, ਪਿਆਜ਼ ਲਵਾਂਗੇ ਅਤੇ ਉਸ ਤੋਂ ਬਾਅਦ ਟਮਾਟਰ ਅਤੇ ਆਪਾਂ ਨੇ ਲੈਤੀ ਹੈ ਲਸਣ, ਇਹ 'ਤੇ ਥੋੜ੍ਹਾ ਜੀਰਾ ਪਾ ਲਿਆ, ਇਹਨੂੰ ਪੀਸ ਲਾਂਗੇ। ਸਰ੍ਹੋਂ ਦਾ ਤੇਲ ਲੈਤਾ ਗਾ, ਸਰ੍ਹੋਂ ਦੇ ਤੇਲ 'ਚ ਹੀ ਬਣਾਵਾਂਗੇ ਇਹ ਆਪਾਂ। ਚੰਗੀ ਤਰ੍ਹਾਂ ਦੇਖੋ ਜਿਹੜਾ ਮਸਾਲਾ ਇਹਨੂੰ ਭੁੰਨਣਾ ਗਾ। ਜਿਹੜੀਆਂ ਮਿਰਚਾਂ ਨੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ, ਕਿਉਂਕਿ ਇਹ ਕੌੜੀਆਂ ਘੱਟ ਹੁੰਦੀਆਂ ਨੇ ਮਿਰਚਾਂ। ਅਤੇ ਜਿਵੇਂ ਕਿ ਆਪਾਂ ਕਰੇਲੇ ਬਣਾਉਣੇ ਨੇ, ਉਸ ਤਰ੍ਹਾਂ ਹੀ ਇਹ ਬਣ ਕੇ ਤਿਆਰ ਹੁੰਦੀਆਂ ਨੇ। ਅਤੇ ਯਾਨੀ ਕਿ ਇਹਨੂੰ ਆਪਾਂ ਲਗਾਤਾਰ ਇੱਕ ਹਫ਼ਤਾ ਸਟੋਰ ਕਰਕੇ ਰੱਖ ਸਕਦੇ ਹਾਂ ਇਹ ਮਿਰਚਾਂ ਨੂੰ, ਇੰਨੀ ਵਧੀਆ ਬਣਦੀਆਂ ਨੇ। ਉਸ ਤੋਂ ਬਾਅਦ ਆਪਾਂ ਨੇ ਮੇਥੀ ਪਾਈ ਹੈ ਥੋੜ੍ਹੀ ਜਿਹੀ। ਮੇਥੀ ਵੀ ਆਪਣੀ ਘਰ ਦੀ ਮੇਥੀ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਮੇਥੀ ਆਪਾਂ ਨੇ ਸਟੋਰ ਕੀਤੀ ਹੈਗੀ। ਉਸ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਆਪਣਾ ਮਸਾਲਾ ਭੁੰਨ ਲਿਆ, ਇਹਨੂੰ ਆਪਾਂ ਨਾ ਥੋੜ੍ਹੀ ਜਿਹੀ ਸਲੋ ਗੈਸ 'ਤੇ ਭੁੰਨਣਾ ਗਾ ਅਤੇ ਜਿਹੜੇ ਬਹੁਤ ਵਧੀਆ ਇਹਦਾ ਫਲੇਵਰ ਆਵੇ। ਉਸ ਤੋਂ ਬਾਅਦ ਜਿਹੜੀਆਂ ਮਿਰਚਾਂ ਨੇ ਉਹ ਆਪਾਂ ਇਹਦੇ ਵਿੱਚ ਪਾ ਦੇਣੀਆਂ। ਜਿਹੜੀ ਇਹ ਸਬਜ਼ੀ ਆ ਨਾ, ਬਿਲਕੁਲ ਇਹ 10 ਮਿੰਟਾਂ ਦੇ ਅੰਦਰ ਅੰਦਰ ਬਣ ਕੇ ਤਿਆਰ ਹੋ ਜੂਗੀ। ਝਟਪਟ ਮਿਰਚਾਂ ਦੇਖੋ ਬੂਟਿਆਂ ਤੋਂ ਤੋੜੋ ਅਤੇ ਇਸ ਤਰੀਕੇ ਨਾਲ ਸਬਜ਼ੀ ਬਣਾਓ। ਜਦੋਂ ਵੀ ਆਪਣੇ ਘਰੇ ਕੋਈ ਵੀ ਸਬਜ਼ੀ ਨਾ ਹੋਵੇ ਤਾਂ ਇਸ ਤਰੀਕੇ ਨਾਲ ਜਿਹੜੀਆਂ ਆਪਣੀਆਂ ਮਿਰਚਾਂ ਬੂਟਿਆਂ 'ਤੇ ਲੱਗੀਆਂ ਹੁੰਦੀਆਂ, ਉਹਨਾਂ ਦੀ ਸਬਜ਼ੀ ਆਪਾਂ ਬਣਾ ਸਕਦੇ ਹਾਂ। ਦੇਖੋ ਜਿਹੜੀਆਂ ਮਿਰਚਾਂ ਨੇ, ਮਿਰਚਾਂ ਵੀ ਆਪਣੇ ਘਰ ਦੀਆਂ ਮਿਰਚਾਂ ਨੇ, ਬੂਟਿਆਂ ਤੋਂ ਤੋੜੀਆਂ ਹੋਈਆਂ ਨੇ, ਤਾਜ਼ੀਆਂ ਮਿਰਚਾਂ ਨੇ। ਅਤੇ ਇਹ ਆਪਾਂ ਦੇਖੋ ਜਿਵੇਂ ਕਰੇਲੇ ਬਣਦੇ ਆ ਉਵੇਂ ਬਣਾਵਾਂਗੇ। ਦੇਖੋ ਇੱਕ ਹੱਥ ਨਾਲ ਮੋਬਾਇਲ ਫੜਿਆ ਹੋਇਆ, ਕਈ ਵਾਰ ਐਂ ਲੱਗਦਾ ਵੀ ਜਿਹੜਾ ਮੇਰਾ ਕੜਾਹੀ ਰੁੜੀ ਨਾ ਜਾਵੇ ਗੈਸ ਤੋਂ, ਕਿਉਂਕਿ ਦੇਖੋ ਇੱਕ ਹੱਥ ਨਾਲ ਹਿਸਾਬ ਜਿਹੇ 'ਚ ਨਹੀਂ ਆਉਂਦਾ। ਉਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਨਾ ਇਹ 'ਚ ਸੌਸ ਪਾ ਦਾਂਗੇ, ਇਹਦੇ ਨਾਲ ਜਿਹੜਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਊਗਾ, ਖੱਟਾ ਮਿੱਠਾ ਜਿਹਾ, ਅਤੇ ਬਹੁਤ ਜ਼ਿਆਦਾ ਝਟਪਟ ਜਿਹੀਆਂ ਮਿਰਚਾਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ ਆਪਣੀਆਂ। ਇਹ ਜਦੋਂ ਆਪਾਂ ਰੋਟੀ ਖਾਂਦੇ ਹੁੰਦੇ ਹਾਂ, ਆਪਾਂ ਦੋ ਮਿਰਚਾਂ ਨਾਲ ਧਰ ਲੈਣੀਆਂ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈਆਂ ਨੇ ਅਤੇ ਟੇਸਟ ਬਹੁਤ ਜ਼ਿਆਦਾ ਵਧੀਆ ਹੈਗਾ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ।